ਜਦ Maharaja Ranjit Singh Ji ਅਕਾਲ ਚਲਾਣਾ ਕਰ ਗਏ ਤੇ ਫਿਰ ਉਹਨਾਂ ਦੇ ਪਰਿਵਾਰ ਦਾ ਇੱਕ ਇੱਕ ਕਰਕੇ ਕਿਵੇਂ ਅੰਤ ਕਰ ਦਿੱਤਾ ਗਿਆ, ਇਹ ਤਾਂ ਤੁਹਾਨੂੰ ਅਸੀਂ ਆਪਣੀ ਪਿਛਲੀ ਵੀਡੀਓ ਵਿੱਚ ਦੱਸ ਹੀ ਚੁੱਕੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਕਾਲ ਚਲਾਣੇ ਤੋਂ ਛੇਤੀ ਹੀ ਪਹਿਲਾਂ ਆਪਣੇ ਵੱਡੇ ਪੁੱਤਰ ਮਹਾਰਾਜਾ ਖੜਕ ਸਿੰਘ ਦੀ ਬਾਂਹ ਧਿਆਨ ਸਿੰਘ ਡੋਗਰੇ ਨੂੰ ਫੜਾਈ ਸੀ ਅਤੇ ਇਸ ਡੋਗਰੇ ਨੇ ਗੀਤਾ ਦੇ ਉੱਪਰ ਹੱਥ ਰੱਖ ਕੇ ਸਹੁੰ ਵੀ ਖਾਧੀ ਸੀ ਕਿ ਮੈਂ ਮਹਾਰਾਜਾ ਖੜਕ ਸਿੰਘ ਤੇ ਲਾਹੌਰ ਦਰਬਾਰ ਦਾ ਵਫਾਦਾਰ, ਨਮਕ ਹਲਾਲ ਅਤੇ ਸ਼ੁਭ ਚਿੰਤਕ ਰਹਾਂਗਾ। ਪਰ ਉਸ ਦੀ ਤੇ ਉਸ ਦੇ ਭਰਾ ਗੁਲਾਬ ਸਿੰਘ ਦੀ ਨੀਅਤ ਤਾਂ ਸ਼ੁਰੂ ਤੋਂ ਹੀ ਮਾੜੀ ਸੀ। ਉਹ ਸਾਰੀ ਤਾਕਤ ਆਪਣੇ ਹੱਥਾਂ ਵਿੱਚ ਕਰਨੀ ਚਾਹੁੰਦੇ ਸੀ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਹੁੰਦਿਆਂ ਤਾਂ ਪੋਸੀਬਲ ਹੈ ਨਹੀਂ ਸੀ। ਫਿਰ ਉਹਨਾਂ ਨੇ ਸੋਚਿਆ ਕਿਉਂ ਨਾ ਇਸ ਸਾਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਜਾਏ ਅਤੇ ਸਾਰੀ ਦੀ ਸਾਰੀ ਸੱਤਾ ਸਾਡੇ ਹੱਥ ਵਿੱਚ ਆ ਜਾਏ। ਇਸੇ ਕਰਕੇ ਉਹਨਾਂ ਨੇ ਪਹਿਲਾਂ ਮਹਾਰਾਜਾ ਖੜਕ ਸਿੰਘ ਤੇ ਫਿਰ ਉਸ ਦੇ ਪੁੱਤਰ ਨੌ ਨਿਹਾਲ ਨੂੰ ਇੱਕ ਦੂਜੇ ਦੇ ਖਿਲਾਫ ਭੜਕਾਇਆ ਤੇ ਨੌ ਨਿਹਾਲ ਨੂੰ ਉਹਨਾਂ ਨੇ ਮਨਾ ਲਿਆ ਕਿ ਆਪਣੇ ਪਿਤਾ ਨੂੰ ਹਟਾ ਕੇ ਤੂੰ ਖੁਦ ਰਾਜਾ ਬਣ ਜਾ। ਮਹਾਰਾਜਾ ਰਣਜੀਤ ਸਿੰਘ ਜੀ ਦੇ ਦੇਹਾਂਤ ਤੋਂ ਬਾਅਦ ਜਦ ਉਹਨਾਂ ਨੇ ਆਪਣੇ ਪੁੱਤਰ ਨੂੰ ਮਹਾਰਾਜਾ ਦੀ ਪਦਵੀ ਤੇ ਬਿਠਾ ਦਿੱਤਾ ਤੇ ਸਾਢੇ ਕੁ ਤਿੰਨ ਮਹੀਨੇ ਹੀ ਹੱਲੇ ਹੋਏ ਸੀ ਕਿ ਮਹਾਰਾਜਾ ਖੜਕ ਸਿੰਘ ਨੂੰ ਕੈਦ ਕਰ ਦਿੱਤਾ ਗਿਆ। ਇਸ ਤਰ੍ਹਾਂ ਫਿਰ ਨੌ ਨਿਹਾਲ ਯਾਨੀ ਕਿ ਉਹਨਾਂ ਦੇ ਪੁੱਤਰ ਨੂੰ ਗੱਦੀ ਤੇ ਬਿਠਾ ਦਿੱਤਾ ਗਿਆ। ਫਿਰ ਥੋੜੇ ਹੀ ਸਮੇਂ ਬਾਅਦ ਮਹਾਰਾਜਾ ਨੌ ਨਿਹਾਲ ਨੇ ਵੀ ਡੋਗਰੇ ਭਰਾਵਾਂ ਦੇ ਇਸ਼ਾਰੇ ਉੱਤੇ ਚੱਲਣ ਤੋਂ ਨਾਂਹ ਕਰ ਦਿੱਤੀ ਤੇ ਫਿਰ ਡੋਗਰੇ ਭਰਾਵਾਂ ਨੇ ਮਹਾਰਾਜਾ ਖੜਕ ਸਿੰਘ ਜੋ ਕਿ ਕੈਦ ਵਿੱਚ ਸਨ, ਉਹਨਾਂ ਨੂੰ ਹੌਲੀ-ਹੌਲੀ ਅਸਰ ਕਰਨ ਵਾਲਾ ਜ਼ਹਿਰ ਦੇਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਪਤਾ ਸੀ ਕਿ ਜੇ ਮਹਾਰਾਜਾ ਖੜਕ ਸਿੰਘ ਕੈਦ ਤੋਂ ਬਾਹਰ ਆ ਗਏ ਤਾਂ ਇਹਨਾਂ ਦੋਨਾਂ ਪਿਓ ਪੁੱਤਰ ਨੇ ਮਿਲ ਕੇ ਸਾਡਾ ਖਾਤਮਾ ਕਰ ਦੇਣਾ ਹੈ। ਉਸ ਜ਼ਹਿਰ ਦੇ ਨਾਲ ਉਹਨਾਂ ਨੇ ਸਾਲ ਕੁ ਹੀ ਕੈਦ ਵਿੱਚ ਕੱਟਿਆ। 5 ਨਵੰਬਰ 1840 ਨੂੰ ਉਹਨਾਂ ਦਾ ਵੀ ਦੇਹਾਂਤ ਹੋ ਗਿਆ। ਉਸ ਦਿਨ ਹੱਲੇ ਨੌ ਨਿਹਾਲ ਆਪਣੇ ਪਿਤਾ ਖੜਕ ਸਿੰਘ ਦਾ ਸੰਸਕਾਰ ਕਰਕੇ ਵਾਪਸ ਆ ਹੀ ਰਿਹਾ ਸੀ ਕਿ ਧਿਆਨ ਸਿੰਘ ਤੇ ਉਸ ਦੇ ਬੰਦਿਆਂ ਨੇ ਕਿਲੇ ਦੇ ਦਰਵਾਜ਼ੇ ਦਾ ਛੱਜਾ ਸੁੱਟ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਤੇ ਮਗਰੋਂ ਧਿਆਨ ਸਿੰਘ ਨੇ ਉਸ ਨੂੰ ਜਾਨੋਂ ਹੀ ਮਾਰ ਦਿੱਤਾ। ਹੁਣ ਰਾਜੇ ਦੀ ਗੱਦੀ ਤਾਂ ਫਿਰ ਖਾਲੀ ਹੋ ਗਈ। ਇਹ ਦੋਨੇ ਖੂਨ ਕਰਨ ਮਗਰੋਂ ਲਾਹੌਰ ਦਰਬਾਰ ਵਿੱਚ ਤਾਂ ਮਾਰੂ ਗੋਧਾਂ ਦੀ ਲੜਾਈ ਤੁਰ ਪਈ। ਹੁਣ ਮਹਾਰਾਜਾ ਨੌ ਨਿਹਾਲ ਦੇ ਮਗਰੋਂ ਉਸ ਦੀ ਮਾਤਾ ਮਹਾਰਾਣੀ ਚੰਦ ਕੌਰ ਨੇ ਰਾਜਭਾਲ ਸੰਭਾਲਿਆ। 2.25 ਕੁ ਮਹੀਨੇ ਮਗਰੋਂ ਹੀ ਡੋਗਰਾ ਭਰਾਵਾਂ ਨੇ ਉਹਨੂੰ ਵੀ ਤਖਤ ਤੋਂ ਲਾਹ ਕੇ ਕੰਵਰ ਸ਼ੇਰ ਸਿੰਘ ਨੂੰ ਮਹਾਰਾਜਾ ਬਣਾ ਦਿੱਤਾ। ਹੁਣ ਮਹਾਰਾਜਾ ਨੌ ਨਿਹਾਲ ਦੀ ਵਿਧਵਾ ਪਤਨੀ ਸੀ ਤੇ Maharaja Ranjit Singh Ji ਦੇ ਪਰਿਵਾਰ ਵਿੱਚੋਂ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸਪੁੱਤਰੀ ਬੀਬੀ ਨਾਨਕੀ, ਇਹ ਦੋਨੇ ਹੀ ਗਰਭਵਤੀ ਸਨ। ਧਿਆਨ ਸਿੰਘ ਨੇ ਮਹਾਰਾਜਾ ਸ਼ੇਰ ਸਿੰਘ ਨੂੰ ਸਿਖਾਇਆ ਸੀ ਕਿ ਜੇ ਰਾਣੀ ਦੇ ਘਰ ਪੁੱਤਰ ਜੰਮ ਪਿਆ ਤਾਂ ਇਸ ਤਖਤ ਦੇ ਹੱਕਦਾਰ ਫਿਰ ਉਹੀ ਹੋਣਗੇ, ਇਹ ਰਾਜੇ ਦੀ ਗੱਦੀ ਫਿਰ ਉਹਨਾਂ ਦੇ ਪਰਿਵਾਰ ਵਿੱਚ ਹੀ ਚਲੀ ਜਾਵੇਗੀ। ਫਿਰ ਸ਼ੇਰ ਸਿੰਘ ਨੇ ਬੀਬੀ ਨਾਨਕੀ ਨੂੰ ਜ਼ਹਿਰ ਦਿਵਾ ਦਿੱਤਾ, ਜਿਸ ਨਾਲ ਪਹਿਲਾਂ ਤਾਂ ਉਹਨਾਂ ਦਾ ਗਰਭਪਾਤ ਹੋ ਗਿਆ ਤੇ ਫਿਰ ਉਹ ਆਪ ਵੀ ਮਰ ਗਏ। ਫਿਰ ਇਸ ਤੋਂ ਬਾਅਦ ਮਹਾਰਾਜਾ ਖੜਕ ਸਿੰਘ ਦੀ ਵਿਧਵਾ ਰਾਣੀ ਚੰਦ ਕੌਰ ਨੂੰ ਜ਼ਹਿਰ ਦੇਣ ਦਾ ਯਤਨ ਕੀਤਾ ਗਿਆ, ਪਰ ਇਸ ਵਿੱਚ ਉਹ ਸਫਲ ਨਾ ਹੋ ਪਾਏ, ਜਿਸ ਤੋਂ ਬਾਅਦ ਉਸ ਨੂੰ ਕਿ ਗੋਲੀਆਂ ਦੇ ਨਾਲ ਮਰਵਾ ਦਿੱਤਾ ਗਿਆ। ਹੁਣ ਜਦ ਇਸ ਸਾਰੀ ਗੱਲਬਾਤ ਦਾ ਪਤਾ ਸਰਦਾਰ ਅਜੀਤ ਸਿੰਘ ਤੇ ਲਹਿਣਾ ਸਿੰਘ ਨੂੰ ਲੱਗਦਾ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਮਹਾਰਾਜਾ ਸ਼ੇਰ ਸਿੰਘ ਤੇ ਫਿਰ ਉਸਦੇ ਪੁੱਤਰ ਕੰਵਰ ਪ੍ਰਤਾਪ ਸਿੰਘ ਨੂੰ ਮਾਰ ਦਿੱਤਾ ਤੇ ਉਹਨਾਂ ਨੇ ਧਿਆਨ ਸਿੰਘ ਨੂੰ ਮਾਰਨ ਲਈ ਵੀ ਆਪਣੇ ਕੋਲ ਬੁਲਾਇਆ, ਪਰ ਇਸ ਗੱਲ ਦਾ ਪਤਾ ਧਿਆਨ ਸਿੰਘ ਦੇ ਪੁੱਤਰ ਹੀਰਾ ਸਿੰਘ ਨੂੰ ਲੱਗ ਜਾਂਦਾ ਹੈ ਤੇ ਉਸ ਨੇ ਇਹਨਾਂ ਦੋਨਾਂ ਸਰਦਾਰਾਂ ਨੂੰ ਹੀ ਮਰਵਾ ਦਿੱਤਾ। ਹੁਣ ਵਾਰੀ ਆਉਂਦੀ ਹੈ Maharaja Ranjit Singh Ji ਦੀ ਵਿਧਵਾ ਪਤਨੀ ਦੀ। ਜਿਸ ਦਿਨ ਧਿਆਨ ਸਿੰਘ ਦੇ ਪੁੱਤਰ ਹੀਰਾ ਸਿੰਘ ਨੇ ਉਹਨਾਂ ਦੋਨਾਂ ਸਰਦਾਰਾਂ ਨੂੰ ਮਾਰ ਦਿੱਤਾ ਸੀ, ਉਸੇ ਦਿਨ ਹੀ ਦਲੀਪ ਸਿੰਘ ਨੂੰ ਤਿਲਕ ਲਗਾ ਦਿੱਤਾ ਗਿਆ ਤੇ ਹੀਰਾ ਸਿੰਘ ਆਪ ਉਸ ਦਾ ਵਜ਼ੀਰ ਬਣ ਗਿਆ। ਹੁਣ ਹੀਰਾ ਸਿੰਘ ਨੇ Maharaja Ranjit Singh Ji ਦੀ ਵਿਧਵਾ ਪਤਨੀ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਇਸ ਵਿੱਚ ਸਫਲ ਨਹੀਂ ਹੋ ਸਕਿਆ। ਹੁਣ Maharaja Ranjit Singh Ji ਦੀ ਰਾਣੀ ਜਿੰਦਾ ਕੌਰ ਦੇ ਭਰਾ ਨੂੰ ਜਦ ਇਸ ਗੱਲ ਦਾ ਪਤਾ ਚੱਲਿਆ ਤਾਂ ਉਸ ਨੇ ਹੀਰਾ ਸਿੰਘ ਨੂੰ ਹੀ ਮਾਰ ਦਿੱਤਾ ਤੇ ਆਪ ਉਸ ਦੀ ਜਗ੍ਹਾ ਵਜ਼ੀਰ ਬਣ ਗਿਆ। ਉਸ ਨੇ ਵੀ ਕੰਵਰ ਪਿਸ਼ੌਰਾ ਸਿੰਘ ਦਾ ਕਤਲ ਕਰ ਦਿੱਤਾ, ਜੋ ਕਿ Maharaja Ranjit Singh Ji ਦੇ ਪਰਿਵਾਰ ਦਾ ਹੀ ਮੈਂਬਰ ਸੀ। ਹੁਣ ਇਸ ਕਤਲ ਦੇ ਮਗਰੋਂ Maharaja Ranjit Singh Ji ਦੀ ਆਪਣੀ ਔਲਾਦ ਵਿੱਚੋਂ ਕੇਵਲ ਮਹਾਰਾਜਾ ਦਲੀਪ ਸਿੰਘ ਹੀ ਜਿਉਂਦਾ ਰਹਿ ਗਿਆ। ਹੁਣ ਕੰਵਰ ਪਿਸ਼ੌਰਾ ਸਿੰਘ ਦੀ ਮੌਤ ਦੀ ਖਬਰ ਸੁਣ ਕੇ ਖਾਲਸਾ ਫੌਜ ਦੇ ਅੰਦਰ ਗੁੱਸੇ ਦੇ ਭਾਂਬੜ ਮੱਚ ਗਏ। ਹੁਣ ਸਾਰੀ ਦੀ ਸਾਰੀ ਗੱਲ ਸਿੱਖ ਫੌਜ ਤੇ ਆ ਗਈ, ਜੋ ਕਿ Maharaja Ranjit Singh Ji ਨੇ ਆਪਣੇ ਹੱਥੀਂ ਤਿਆਰ ਕੀਤੀ ਸੀ। ਹੁਣ ਸਿੱਖ ਫੌਜ ਨੇ ਫੈਸਲਾ ਕੀਤਾ ਕਿ ਮਹਾਰਾਣੀ ਦੇ ਭਰਾ ਜਵਾਹਰ ਸਿੰਘ ਨੂੰ ਮਾਰ ਦਿੱਤਾ ਜਾਵੇ ਤੇ ਉਸ ਦੇ ਕੀਤੇ ਦਾ ਫਲ ਉਸ ਨੂੰ ਦਿੱਤਾ ਜਾਵੇ। ਉਹਨਾਂ ਨੇ ਫਿਰ ਗੋਲੀ ਨਾਲ ਉਸ ਨੂੰ ਉਡਾ ਦਿੱਤਾ। ਹੁਣ ਇਸ ਤੋਂ ਮਗਰੋਂ Maharaja Ranjit Singh Ji ਦੇ ਪਰਿਵਾਰ ਵਿੱਚ ਹੁਣ ਜ਼ਿਆਦਾ ਮੈਂਬਰ ਕੋਈ ਖਾਸ ਨਾ ਰਹਿਣ ਕਰਕੇ ਸਾਰੀ ਦੀ ਸਾਰੀ ਤਾਕਤ ਸਿੱਖ ਫੌਜ ਦੇ ਹੱਥ ਵਿੱਚ ਆ ਗਈ ਤੇ ਕੋਈ ਵੀ ਡਰਦਾ ਉਸ ਸਮੇਂ ਫਿਰ ਵਜ਼ੀਰ ਨਾ ਬਣੇ। ਹੁਣ ਗੁਲਾਬ ਸਿੰਘ, ਜਿਸ ਨੇ ਕਿ Maharaja Ranjit Singh Ji ਦੇ ਸਮੇਂ ਤੋਂ ਹੀ ਸ਼ੜਯੰਤਰ ਰਚਿਆ ਸੀ, ਉਸ ਨੂੰ ਕਿਹਾ ਗਿਆ ਕਿ ਤੂੰ ਵਜ਼ੀਰ ਬਣ ਜਾ, ਪਰ ਉਹ ਖਾਲਸਾ ਫੌਜ ਤੋਂ ਡਰਦਾ ਹੋਇਆ ਮੰਨਿਆ ਹੀ ਨਾ। ਜੱਸਾ ਮੱਲ ਬ੍ਰਾਹਮਣ ਸੀ, ਜਿਸ ਦੇ ਪੁੱਤਰ ਲਾਲ ਸਿੰਘ ਅਤੇ ਭਤੀਜੇ ਖੁਸ਼ਹਾਲ ਸਿੰਘ ਨੂੰ ਖਾਲਸਾ ਫੌਜ ਦਾ ਸੈਨਾਪਤੀ ਬਣਾਇਆ ਗਿਆ, ਪਰ ਉਹ ਵੀ ਨਮਕ ਹਲਾਲ ਸਨ। ਉਹਨਾਂ ਨੇ ਵੀ ਇਹ ਕੰਮ ਸੰਭਾਲਣ ਤੋਂ ਪਹਿਲਾਂ ਹੀ ਇਹ ਫੈਸਲਾ ਕਰ ਲਿਆ ਸੀ ਕਿ ਸਿੱਖ ਫੌਜ ਨੂੰ ਅੰਗਰੇਜ਼ਾਂ ਨਾਲ ਭਿੜਾ ਕੇ ਤਬਾਹ ਕਰਾਇਆ ਜਾਵੇਗਾ ਅਤੇ ਉਹਨਾਂ ਨੇ ਅੰਗਰੇਜ਼ਾਂ ਨਾਲ ਆਪਣੀ ਗੰਢ ਤੁੱਪ ਕਰਨੀ ਸ਼ੁਰੂ ਕਰ ਦਿੱਤੀ। ਹੁਣ ਅੰਗਰੇਜ਼ ਸਰਕਾਰ ਤਾਂ ਅੱਗੇ ਹੀ ਤਿਆਰ ਸੀ। ਉਹ Maharaja Ranjit Singh Ji ਨਾਲ ਦੋਸਤੀ ਭਰਿਆ ਵਤੀਰਾ ਤਾਂ ਜ਼ਰੂਰ ਰੱਖਦੇ ਸੀ, ਪਰ ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹ ਵੀ ਆਪਣੇ ਇਸ ਵਤੀਰੇ ਨੂੰ ਬਦਲਣ ਲਈ ਤਿਆਰ ਬੈਠੇ ਸਨ। ਅੰਗਰੇਜ਼ਾਂ ਨੇ ਤਾਂ ਫਿਰ ਪੰਜਾਬ ਉੱਤੇ ਹਮਲਾ ਕਰਨ ਦੀਆਂ ਤਿਆਰੀਆਂ ਵੀ ਵਿੱਚੋਂ ਵਿੱਚ ਸ਼ੁਰੂ ਕਰ ਦਿੱਤੀਆਂ। ਅੰਗਰੇਜ਼ ਗਵਰਨਰ ਜਨਰਲ ਲਾਰਡ ਨੇ ਇੰਗਲੈਂਡ ਦੇ ਲਾਰਡ ਵੈਲਿੰਗਟਨ ਤੋਂ ਸਲਾਹਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਹਨਾਂ ਨੇ ਚਿੱਠੀ ਵਿੱਚ ਉਹਨਾਂ ਨੂੰ ਲਿਖਿਆ ਕਿ ਤੁਹਾਡੀ ਕੀ ਰਾਏ ਹੈ, ਪੰਜਾਬ ਉੱਤੇ ਹਮਲਾ ਕਰਨ ਦਾ ਸਭ ਤੋਂ ਵਧੀਆ ਤਰੀਕਾ ਕੀ ਹੋਵੇਗਾ? ਤੇ ਵੈਲਿੰਗਟਨ ਨੇ ਉਹਨਾਂ ਨੂੰ ਸਲਾਹ ਵਿੱਚ ਇਹ ਦੱਸਿਆ ਕਿ ਆਪਣੀ ਫੌਜ ਨੂੰ ਸਤਲੁਜੋਂ ਪਾਰ ਲੈ ਜਾਣ ਲਈ ਪੁਲ ਨਾ ਬਣਾਓ, ਪੁਲ ਦੀ ਬਜਾਏ ਕੁਝ ਖਾਸ ਕਿਸਮ ਦੀਆਂ ਬੇੜੀਆਂ ਬਣਾਓ।
ਤੇ ਇਸ ਸਲਾਹ ਨੂੰ ਮੰਨ ਕੇ ਫਿਰ ਅੰਗਰੇਜ਼ਾਂ ਨੇ ਮੁੰਬਈ ਵਿੱਚ ਬੇੜੀਆਂ ਤਿਆਰ ਕਰਵਾਈਆਂ, ਜਿਨ੍ਹਾਂ ਨੂੰ ਕਿ ਬਾਅਦ ਵਿੱਚ ਫਿਰੋਜ਼ਪੁਰ ਲਿਆਂਦਾ ਗਿਆ। ਇਤਿਹਾਸ ਮੁਤਾਬਿਕ ਇਹ ਵੀ ਦੱਸਿਆ ਜਾਂਦਾ ਹੈ ਕਿ ਇਸੇ ਚਿੱਠੀ ਵਿੱਚ ਹੀ ਉਹਨਾਂ ਨੇ ਇਹ ਵੀ ਤੈਅ ਕਰ ਲਿਆ ਸੀ ਕਿ ਕਿਸ ਤਰੀਕ ਨੂੰ ਪੰਜਾਬ ਉੱਤੇ ਹਮਲਾ ਕੀਤਾ ਜਾਵੇਗਾ, ਤੇ ਉਹ ਇਹ ਵੀ ਸੋਚਦੇ ਸਨ ਕਿ ਜੇਕਰ ਜੋ ਵੀ ਪੰਜਾਬ ਉੱਤੇ ਹਮਲਾ ਕਰਨ ਦੀ ਸਕੀਮ ਚੱਲ ਰਹੀ ਹੈ, ਇਸ ਵਿੱਚ ਕੋਈ ਵੀ ਵਿਘਨ ਨਾ ਪਿਆ ਤਾਂ ਪੰਜਾਬ ਸਾਡੇ ਹੱਥ ਵਿੱਚ ਆ ਜਾਵੇਗਾ। ਹੁਣ ਇਸੇ ਹੀ ਤਿਆਰੀ ਵਿੱਚ ਚੱਲਦਿਆਂ ਅੰਗਰੇਜ਼ਾਂ ਨੇ ਸਿੱਖ ਰਾਜ ਦੀ ਸਰਹੱਦ ਦੇ ਨੇੜੇ ਹੀ ਛਾਉਣੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਆਪਣੀ ਪੂਰੀ ਫੌਜ ਦੇ ਨਾਲ-ਨਾਲ ਪੂਰਾ ਜੰਗ ਦਾ ਸਮਾਨ ਵੀ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲੀ ਛਾਉਣੀ ਉਹਨਾਂ ਨੇ ਲੁਧਿਆਣੇ ਵਿੱਚ ਪਾਈ ਅਤੇ ਫਿਰ ਉਹਨਾਂ ਨੇ ਪੂਰੇ ਸਿੱਖ ਰਾਜ ਦੇ ਆਸ-ਪਾਸ ਆਪਣੀਆਂ ਛਾਉਣੀਆਂ ਬਣਾ ਲਈਆਂ, ਜਿਸ ਵਿੱਚ ਕਿ ਫੌਜੀਆਂ ਦੇ ਨਾਲ-ਨਾਲ ਹਥਿਆਰ ਵੀ ਪ੍ਰੋਪਰ ਸਨ। ਹੌਲੀ-ਹੌਲੀ ਕਰਕੇ ਉਹਨਾਂ ਨੇ ਪੰਜਾਬ ਦੇ ਕੁਝ ਹਿੱਸਿਆਂ ਉੱਤੇ ਧੱਕੇ ਨਾਲ ਹੀ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਹੁਣ ਅੰਗਰੇਜ਼ੀ ਫੌਜਾਂ ਦੀਆਂ ਪੰਜਾਬ ਦੀਆਂ ਸਰਹੱਦਾਂ ਤੇ ਛਾਉਣੀਆਂ ਵਧਾਉਣ ਦੀ ਖਬਰ ਜਦ Maharaja Ranjit Singh Ji ਦੀ ਪਤਨੀ ਮਹਾਰਾਣੀ ਜਿੰਦਾ ਨੂੰ ਮਿਲਦੀ ਹੈ, ਤਾਂ ਉਹਨਾਂ ਨੇ ਸਾਰੇ ਸਿੱਖਾਂ ਨਾਲ ਸਲਾਹ ਕੀਤੀ ਕਿ ਇਸ ਵੇਲੇ ਜੰਗ ਨਾ ਕੀਤੀ ਜਾਵੇ, ਕਿਉਂਕਿ ਸਾਡਾ ਤੇ ਆਪਣਾ ਹੀ ਘਰ ਪਾਟਾ ਹੋਇਆ ਹੈ ਤੇ ਅਸੀਂ ਇਹ ਜੰਗ ਜਿੱਤ ਨਹੀਂ ਸਕਾਂਗੇ। ਪਰ ਕੁਝ ਸਿੱਖ ਜਿਵੇਂ ਕਿ ਲਾਲ ਸਿੰਘ ਤੇ ਤੇਜ ਸਿੰਘ ਅੰਗਰੇਜ਼ਾਂ ਦੇ ਖਿਲਾਫ ਬਹੁਤ ਹੀ ਭੜਕੇ ਹੋਏ ਸੀ ਅਤੇ ਉਹ ਜੰਗ ਦੇ ਹੱਕ ਵਿੱਚ ਸੀ। ਇਸ ਤਰ੍ਹਾਂ ਹੌਲੀ-ਹੌਲੀ ਕਰਕੇ ਸਿੱਖਾਂ ਤੇ ਅੰਗਰੇਜ਼ਾਂ ਵਿੱਚ ਫਿਰ ਕਾਫੀ ਵਾਰ ਜੰਗ ਹੋਈ। ਬਹੁਤ ਵਾਰ ਅਜਿਹਾ ਵੀ ਹੋਇਆ ਕਿ ਸਿੱਖਾਂ ਦੀ ਗਿਣਤੀ ਭਾਵੇਂ ਘੱਟ ਸੀ, ਪਰ ਫਿਰ ਵੀ ਉਹਨਾਂ ਨੇ ਅੰਗਰੇਜ਼ ਫੌਜ ਦੇ ਛੱਕੇ ਛੁਡਾਏ। ਇਸ ਤਰ੍ਹਾਂ ਹੌਲੀ-ਹੌਲੀ ਫਿਰ ਇੱਕ ਨਹੀਂ ਅਨੇਕਾਂ ਹੀ ਜੰਗਾਂ ਲੜੀਆਂ ਗਈਆਂ। ਜੇਕਰ ਤੁਸੀਂ ਇਵੇਂ ਦੀ ਜਾਣਕਾਰੀ ਹੋਰ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਇਹ ਜ਼ਰੂਰ ਦੱਸਣਾ ਕਿ ਅੱਜ ਦੀ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ। ਮਿਲਦੇ ਹਾਂ ਇੱਕ ਨਵੀਂ ਜਾਣਕਾਰੀ ਅਤੇ ਇੱਕ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।